ਅਗਰ ਗੱਲ ਕਰੀਏ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਦੀ, ਤਾਂ ਪੰਜਾਬ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ, ਤੀਜ ਦੀਆਂ ਅਤੇ ਸੰਧਾਰਾ ਬਹੁਤ ਮਹੱਤਤਾ ਰੱਖਦੇ ਨੇ। ਜਿਹੜੀਆਂ ਵਿਆਹੀਆਂ ਇਸਤਰੀਆਂ ਸਾਉਣ ਦੇ ਮਹੀਨੇ ਆਪਣੇ ਪੇਕੇ ਪਰਿਵਾਰ ਨਹੀਂ ਆ ਸਕਦੀਆਂ, ਉਹਨਾਂ ਨੂੰ ਉਹਨਾਂ ਦੇ ਮਾਤਾ ਪਿਤਾ ਵੱਲੋਂ, ਉਹਨਾਂ ਦੇ ਪੇਕੇ ਪਰਿਵਾਰ ਵੱਲੋਂ ਸ਼ਗਨ ਦੇ ਰੂਪ ਦੇ ਵਿੱਚ ਸੰਧਾਰਾ ਭੇਜਿਆ ਜਾਂਦਾ ਸੀ, ਜਿਸ ਵਿੱਚ ਮੁੱਖ ਤੌਰ 'ਤੇ ਮਠਿਆਈਆਂ, ਚੂੜੀਆਂ, ਮਹਿੰਦੀ ਅਤੇ ਖਾਸ ਤੌਰ 'ਤੇ ਦੇਸੀ ਘਿਓ ਅਤੇ ਆਟੇ ਦੇ ਨਾਲ ਭੱਠੀ ਦੇ ਵਿੱਚ ਤਿਆਰ ਕੀਤੇ ਹੋਏ ਬਿਸਕੁੱਟ ਹੁੰਦੇ ਸਨ। ਦੇਖ ਸਕਦੇ ਹੋ ਕਿ ਇਹ ਬਿਸਕੁੱਟ ਕਿਸ ਤਰ੍ਹਾਂ ਬਣਾਏ ਜਾਂਦੇ ਨੇ। ਸਮਾਂ ਪੈਣ ਦੇ ਨਾਲ ਇਹ ਦੇਸੀ ਘਿਓ ਅਤੇ ਆਟੇ ਨਾਲ ਬਿਸਕੁੱਟ ਬਣਾਉਣ ਦੀ ਪਰੰਪਰਾ ਕੁਝ ਘਟ ਗਈ ਹੈ। ਕੰਮ ਸੀਜ਼ਨਲ ਹੈ। ਜੋ ਵੱਡੀਆਂ ਫੈਕਟਰੀਆਂ ਨੇ, ਉਹਨਾਂ ਨੇ ਇਸ ਕੰਮ ਨੂੰ ਸਾਂਭ ਲਿਆ ਹੈ, ਜਿਸ ਕਰਕੇ ਜੋ ਰਵਾਇਤੀ ਵਰਕਰ ਨੇ, ਉਹ ਆਪਣਾ ਇਹ ਕੰਮ ਛੱਡਣ ਲਈ ਮਜਬੂਰ ਨੇ। ਅੱਜ ਤੁਹਾਨੂੰ ਇਸੇ ਕੜੀ ਤਹਿਤ doraha ਸ਼ਹਿਰ ਦੀ ਇੱਕ ਸ਼ਖਸੀਅਤ ਨਾਲ ਮਿਲਾਵਾਂਗੇ, ਜੋ ਪਿਛਲੇ 40-45 ਸਾਲ ਤੋਂ ਬਿਸਕੁੱਟ ਬਣਾਉਂਦੇ ਆ ਰਹੇ ਨੇ, ਬੜੇ ਲੰਮੇ ਸਮੇਂ ਤੋਂ ਬਿਸਕੁੱਟ ਬਣਾਉਂਦੇ ਚਲੇ ਆ ਰਹੇ ਨੇ, ਸਰਦਾਰ ਸੁਖਦੇਵ ਸਿੰਘ ਰਾਜਗੜ੍ਹ ਵਾਲੇ, ਜਿਨ੍ਹਾਂ ਦੀ ਦੁਕਾਨ ਬੇਅੰਤ ਸਿੰਘ ਚੌਂਕ ਦੇ ਨਜ਼ਦੀਕ ਹੈ। ਦੇਖ ਸਕਦੇ ਹੋ ਕਿ ਉਹਨਾਂ ਦੇ ਭੱਠੀ ਦੇ ਵਿੱਚ ਬਿਸਕੁੱਟ ਤਿਆਰ ਕੀਤੇ ਜਾ ਰਹੇ ਨੇ। ਆਓ ਗੱਲ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਰਾਜਗੜ੍ਹ ਵਾਲਿਆਂ ਨਾਲ। ਸਰਦਾਰ ਸਾਹਿਬ, ਕਿੰਨੇ ਕਿੰਨੇ ਸਾਲਾਂ ਤੋਂ ਤੁਸੀਂ ਇਹ ਬਿਸਕੁੱਟ ਬਣਾਉਣ ਦਾ ਕੰਮ ਕਰ ਰਹੇ ਹੋ?
75 ਸਾਲਾਂ ਤੋਂ ਅਸੀਂ ਬਿਸਕੁੱਟ ਬਣਾਉਣ ਦਾ ਕੰਮ ਕਰ ਰਹੇ ਹਾਂ। ਸਾਡੀ ਦੁਕਾਨ ਬੇਅੰਤ ਸਿੰਘ ਚੌਕ 'ਚ ਬਹੁਤ ਪੁਰਾਣੀ ਦੁਕਾਨ ਹੈ। ਸਾਡੇ ਕੋਲ ਸਵੀਟ ਸ਼ਾਪ ਦਾ ਕੰਮ ਹੈ। ਲੱਡੂ, ਰਸਗੁੱਲਾ, ਜਾਮਣ ਸਭ ਕੁਛ ਮਿਲਦਾ ਹੈ।
ਤੇ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਕਿੰਨਾ ਕੁ ਲੋਕਾਂ 'ਚ ਫਰਕ ਪਿਆ? ਪਹਿਲਾਂ ਕਿੰਨੀ ਕੁ ਸੇਲ ਹੁੰਦੀ ਸੀ, ਹੁਣ ਕਿੰਨੀ ਕੁ ਸੇਲ ਹੁੰਦੀ ਹੈ?
ਅੱਗੇ ਨਾਲੋਂ ਜੀ ਬਹੁਤ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਦੁਨੀਆ ਸਾਨੂੰ 50-50 ਕਿਲੋਮੀਟਰ ਦੇ ਏਰੀਏ 'ਚ ਜਾਣਦੀ ਹੈ ਵੀ ਬਿਸਕੁੱਟ ਵਧੀਆ ਬਣਾ ਕੇ ਦਿੰਦੇ ਹਾਂ, ਸਭ ਦੇ ਸਾਹਮਣੇ ਬਣਾਉਂਦੇ ਹਾਂ।
ਤੇ ਹੁਣ ਮਤਲਬ ਕੰਮ ਵਧਿਆ ਜਾਂ ਕੰਮ ਘਟਿਆ?
ਕੰਮ ਵਧਿਆ, ਅੱਗੇ ਨਾਲੋਂ ਵੱਧਿਆ ਹੀ ਆ, ਘਟਿਆ ਤਾਂ ਨਹੀਂ।
ਮਤਲਬ ਲੋਕ ਆਪਣੇ ਵਿਰਸੇ ਵੱਲ ਵਾਪਸ ਮੁੜ ਰਹੇ ਨੇ?
ਵਾਪਸ ਆ ਰਹੇ ਨੇ ਵਿਰਸੇ ਕੰਨੀ। ਬਿਸਕੁੱਟ ਬਣਾ ਬਣਾ ਕੇ ਸਾਡੇ ਕੋਲ ਲੈ ਜਾਂਦੇ ਨੇ, ਬੁੜੀਆਂ ਲਾਈਨਾਂ 'ਚ ਬੈਠਦੀਆਂ ਹਨ ਆ ਕੇ।
ਹਾਂ, ਤੇ ਕੀ ਸੁਨੇਹਾ ਦੇਣਾ ਚਾਹੋਗੇ ਜੀ ਆਪਣੇ?
ਅਸੀਂ ਇਹੀ ਕਹਾਂਗੇ ਵੀ ਇੱਕ ਵਾਰੀ ਜ਼ਰੂਰ ਮੌਕਾ ਦਿਓ, ਆ ਕੇ ਦੇਖੋ, ਸਾਫ ਸੁਥਰਾ ਸਮਾਨ ਬਣਾ ਕੇ ਦਿੰਦੇ ਹਾਂ, ਵਧੀਆ ਸਮਾਨ ਬਣਾਈਦਾ। ਜਿਹੜਾ ਇੱਕ ਵਾਰੀ ਬਿਸਕੁੱਟ ਬਣਾ ਕੇ ਲੈ ਜਾਂਦਾ, ਦੁਬਾਰੇ ਸਾਡੇ ਕੋਲ ਦੁਬਾਰੇ ਆਉਂਦਾ।